ਆਪ ਸਾਰਿਆਂ ਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਜੋ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਪੂਰੀ ਗਰਮਾ ਗਰਮੀ ਹੋ ਰਹੀ ਹੈ। ਜਿੱਥੇ ਇੱਕ ਕੁਦਰਤੀ ਤੌਰ ਤੇ ਇੱਥੇ ਇੰਨੀ ਗਰਮੀ ਹੈ, ਉੱਥੇ ਚੋਣਾਂ ਦਾ ਮਾਹੌਲ ਵੀ ਗਰਮ ਹੈ। ਸਭ ਪਾਰਟੀਆਂ ਆਪੋ ਆਪਣੇ ਕੈਂਡੀਡੇਟ ਨੂੰ ਜਿਤਾਉਣ ਵਾਸਤੇ ਜ਼ੋਰ ਲਗਾ ਰਹੀਆਂ ਨੇ। ਐਤਕੀ ਚੰਡੀਗੜ੍ਹ ਤੋਂ ਬੀ ਐਸ ਪੀ ਦੇ ਕੈਂਡੀਡੇਟ ਡਾਕਟਰ ਰੀਤੂ ਸਿੰਘ ਜੀ ਖੜੇ ਨੇ ਤੇ ਇਹ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਹਨਾਂ ਨੇ R S S B J P ਖਿਲਾਫ ਚੰਡੀ ਦਿੱਲੀ ਦੇ ਵਿੱਚ ਮੋਰਚਾ ਖੋਲ੍ਹਿਆ, ਨੱਕ 'ਚ ਦਮ ਕਰ ਕੇ ਰੱਖਿਆ ਸਰਕਾਰਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਜੋ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਪੂਰੀ ਗਰਮਾ ਗਰਮੀ ਹੋ ਰਹੀ ਹੈ। ਜਿੱਥੇ ਇੱਕ ਕੁਦਰਤੀ ਤੌਰ ਤੇ ਇੱਥੇ ਇੰਨੀ ਗਰਮੀ ਹੈ, ਉੱਥੇ ਚੋਣਾਂ ਦਾ ਮਾਹੌਲ ਵੀ ਗਰਮ ਹੈ। ਸਭ ਪਾਰਟੀਆਂ ਆਪੋ ਆਪਣੇ ਕੈਂਡੀਡੇਟ ਨੂੰ ਜਿਤਾਉਣ ਵਾਸਤੇ ਜ਼ੋਰ ਲਗਾ ਰਹੀਆਂ ਨੇ। ਐਤਕੀ ਚੰਡੀਗੜ੍ਹ ਤੋਂ ਬੀ ਐਸ ਪੀ ਦੇ ਕੈਂਡੀਡੇਟ ਡਾਕਟਰ ਰੀਤੂ ਸਿੰਘ ਜੀ ਖੜੇ ਨੇ ਤੇ ਇਹ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਹਨਾਂ ਨੇ R S S B J P ਖਿਲਾਫ ਚੰਡੀ ਦਿੱਲੀ ਦੇ ਵਿੱਚ ਮੋਰਚਾ ਖੋਲ੍ਹਿਆ, ਨੱਕ 'ਚ ਦਮ ਕਰ ਕੇ ਰੱਖਿਆ ਸਰਕਾਰਾਂ ਦੇ, ਤੇ ਅਸੀਂ ਵੀ ਉੱਥੇ ਜਾਂਦੇ ਰਹੇ। ਹੁਣ ਇੱਥੋਂ ਚੰਡੀਗੜ੍ਹ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਦੇਖਦੇ ਹੋਏ ਚੰਡੀਗੜ੍ਹ ਦੇ ਲੋਕਾਂ ਦੀ ਆਵਾਜ਼ ਬਣਨ ਲਈ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਅਸੀਂ ਪੰਥਕ ਜਿੰਨੀਆਂ ਵੀ ਪਾਰਟੀਆਂ ਨੇ, ਪੰਥਕ ਧਿਰਾਂ ਨੇ, ਸਾਰਿਆਂ ਨੂੰ, ਸਾਰੀ ਚੰਡੀਗੜ੍ਹ ਦੇ ਲੋਕਾਂ ਨੂੰ, ਬਹੁਜਨ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਡਾਕਟਰ ਰੀਤੂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਕੇ ਪਾਰਲੀਮੈਂਟ ਦੇ ਵਿੱਚ ਭੇਜੋ। ਪੜ੍ਹੀ ਲਿਖੀ ਨੌਜਵਾਨ ਲੜਕੀ ਹੈ, ਪੀ ਐਚ ਡੀ ਵੀ ਕੀਤੀ ਹੋਈ ਆ ਤੇ ਜਵਾਬਦੇਹ ਆ ਹਰੇਕ ਗੱਲ ਦਾ। ਜਿਹੜਾ ਮਰਜ਼ੀ ਸਵਾਲ ਤੁਸੀਂ ਕਰੋ, ਕੋਈ ਮਿਨਿਸਟਰ ਕਰ ਲਏ ਆ ਕੇ, ਮੈਂ ਕਹਿਣਾ ਚਾਹੇ ਮੋਦੀ ਸਾਹਮਣੇ ਬਹਿ ਜੇ, ਉਹਦੇ ਵੀ ਛੱਕੇ ਛੁਡਾ ਦੂਗੀ। ਇਸ ਕਰਕੇ ਇਹੋ ਜਿਹੇ ਨੌਜਵਾਨ ਬੱਚੇ ਬੱਚੀਆਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਚਾਹੀਦਾ। ਹੁਣ ਤੱਕ ਅਸੀਂ ਨੇ ਸਾਰਿਆਂ ਨੂੰ ਦੇਖਿਆ, ਬੀਜੇਪੀ ਨੂੰ ਵੀ ਦੇਖ ਲਿਆ, ਆਪ ਵਾਲੇ ਵੀ ਚੱਲ ਰਹੇ ਨੇ, ਕਾਂਗਰਸ ਵੀ ਦੇਖੀ ਹੈ ਤੇ ਹੁਣ ਬੀਐਸਪੀ ਦੀ ਵਾਰੀ ਆਈ ਹੈ। ਇਸ ਕੈਂਡੀਡੇਟ ਨੂੰ ਆਪਾਂ ਜਿਤਾ ਕੇ ਪੂਰੀ ਚੜ੍ਹਦੀ ਕਲਾ ਦੇ ਨਾਲ ਪਾਰਲੀਮੈਂਟ ਦੇ ਵਿੱਚ ਭੇਜਣਾ ਤਾਂ ਕਿ ਜਿਹੜੀਆਂ ਚੰਡੀਗੜ੍ਹ ਦੀਆਂ ਮੁਸ਼ਕਲਾਂ ਨੇ ਉਹ ਹੱਲ ਹੋ ਸਕਣ। ਤੇ ਪੂਰੇ ਭਾਰਤ ਦੇ ਵਿੱਚ ਦੇਖੋ, ਅੱਜ ਜਿਹੜੀ ਆਰ ਐਸ ਐਸ ਬੀਜੇਪੀ ਦੀ ਸਰਕਾਰ ਹੈ, ਉਹ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ ਹਿੰਦੂਤਵਾ ਏਜੰਡਾ ਲਾਗੂ ਕਰਕੇ। ਅਸੀਂ ਉਹਦੇ ਸਖਤ ਵਿਰੋਧੀ ਹਾਂ। ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਸੰਵਿਧਾਨ ਲਿਆਂਦਾ ਹੈ, ਪੂਰੇ ਦੇਸ਼ ਦਾ ਕਾਨੂੰਨ ਉਹ ਸੰਵਿਧਾਨ ਮੁਤਾਬਕ ਕਰਦਾ ਚੱਲਦਾ ਹੈ। ਅੱਜ ਟੇਢੇ ਢੰਗ ਨਾਲ ਇਹ ਸਰਕਾਰਾਂ ਉਸ ਸੰਵਿਧਾਨ ਨੂੰ ਖਤਮ ਕਰਨ ਤੇ ਤੁਲੀਆਂ ਹੋਈਆਂ ਨੇ, ਖਤਮ ਹੀ ਕਰਤਾ, ਸੰਵਿਧਾਨ ਨਹੀਂ ਹੈ। ਜੇ ਸੰਵਿਧਾਨ ਹੁੰਦਾ, ਜਿਹੜੀ ਪਾਰਲੀਮੈਂਟ ਨਵੀਂ ਬਣੀ ਹੈ ਉੱਥੇ ਫਿਰ ਸਭ ਤੋਂ ਵੱਡੀ ਅਹੁਦੇਦਾਰ ਜਿਹੜੀ ਦਲਿਤ ਸਮਾਜ ਦੇ ਵਿੱਚੋਂ ਸੀ ਰਾਸ਼ਟਰਪਤੀ ਮੁਰਮੂ, ਉਹਨੂੰ ਉਹਦਾ ਹਿੱਸਾ ਨਹੀਂ ਬਣਾਇਆ ਗਿਆ, ਉਦੋਂ ਉਦਘਾਟਨ ਨਹੀਂ ਕਰਿਆ ਕਿਉਂਕਿ ਉਹ ਦਲਿਤ ਸਮਾਜ ਦੇ ਵਿੱਚੋਂ ਸੀ। ਤੇ ਸੰਵਿਧਾਨ ਲਿਖਣ ਵਾਲੇ ਵੀ ਡਾਕਟਰ ਅੰਬੇਡਕਰ ਸਾਹਿਬ ਜਿਹੜੇ ਦਲਿਤ ਸਮਾਜ ਦੇ ਆਗੂ ਹੋਏ ਨੇ, ਬਹੁਜਨ ਸਮਾਜ ਦੇ ਆਗੂ ਹੋਏ ਨੇ, ਉਹਨਾਂ ਨੂੰ ਅੱਖੋਂ ਪਰੋਖੇ ਕਰਕੇ, ਦਲਿਤ ਸਮਾਜ ਨੂੰ ਅੱਖੋਂ ਪਰੋਖੇ ਕਰਕੇ ਤੇ ਸੰਵਿਧਾਨ ਨੂੰ ਖਤਮ ਕਰਕੇ ਆਰ ਐਸ ਐਸ ਦਾ ਏਜੰਡਾ ਲਾਗੂ ਕਰਕੇ ਆਰ ਐਸ ਐਸ ਦਾ ਜਿਹੜਾ ਪੱਤਾ ਖੇਡਣ ਵਾਸਤੇ, ਹਿੰਦੂ ਰਾਸ਼ਟਰ ਬਣਾਉਣ ਵਾਸਤੇ ਇਹਨਾਂ ਨੇ ਸੰਸਦ ਭਵਨ ਦਾ ਜਿਹੜਾ ਉਦਘਾਟਨ ਆ ਉਹ ਵੀ ਉੱਥੇ ਮੋਦੀ ਸਾਹਿਬ ਤੋਂ ਕਰਾਇਆ ਤੇ ਰਾਸ਼ਟਰਪਤੀ ਤੋਂ ਨਹੀਂ ਕਰਾਇਆ, ਹਾਲਾਂਕਿ ਉਹਦਾ ਹੱਕ ਬਣਦਾ ਹੈ, ਵੱਡਾ ਉਹਦਾ ਅਹੁਦਾ ਹੈ। ਤੇ ਹੁਣ ਤੁਸੀਂ ਦੇਖਣਾ ਲੋਕਾਂ ਨੇ, ਜੇ ਤਾਂ ਭਾਰਤ ਦੁਬਾਰਾ ਆਰ ਐਸ ਐਸ ਬੀਜੇਪੀ ਆਉਂਦੀ ਆ ਤਾਂ ਇਸ ਭਾਰਤ ਦੇ ਟੁਕੜੇ ਹੋਣਗੇ। ਤੁਸੀਂ ਲਿਖ ਲਓ, ਅੱਜ ਲਿਖ ਲਓ, ਕੱਲ੍ਹ ਨੂੰ ਲਿਖ ਲਓ, ਇਹ ਭਾਰਤ ਨਹੀਂ ਰਹਿਣਾ, ਇਹਦੇ ਟੁਕੜੇ ਹੋ ਜਾਣੇ ਆ। ਇਸ ਕਰਕੇ ਚਾਹੇ ਕਾਂਗਰਸ ਹੋਵੇ ਚਾਹੇ ਬੀਜੇਪੀ ਹੋਵੇ, ਇਹ ਲੁਕ ਛੁਪ ਕੇ ਆਰ ਐਸ ਐਸ ਦੀਆਂ ਸਾਰੀਆਂ ਜਿਹੜੀਆਂ ਹਮ ਜਮਾਤਾਂ ਨੇ, ਤੇ ਪਹਿਲਾਂ ਵੀ ਇਹਨਾਂ ਨੇ ਇਸ ਭਾਰਤ ਨੂੰ ਖਤਮ ਕਰਨ ਵਾਸਤੇ ਚਾਲਾਂ ਚੱਲੀਆਂ, ਹੁਣ ਵੀ ਚੱਲ ਰਹੇ ਨੇ। ਇਸ ਕਰਕੇ ਜੇ ਭਾਰਤ ਨੂੰ ਬਚਾਉਣਾ ਹੈ, ਜੇ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਸਾਨੂੰ ਬਹੁਜਨ ਸਮਾਜ ਦੇ ਜਿਹੜੇ ਲੀਡਰ ਨੇ ਉਹ ਕਿਸੇ ਵੀ ਰੂਪ ਦੇ ਵਿੱਚ ਹੋਣ, ਉਹਨਾਂ ਨੂੰ ਲਿਆ ਕੇ ਉਹ ਸੰਵਿਧਾਨ ਨੂੰ ਬਚਾਉਣਾ ਤੇ ਭਾਰਤ ਨੂੰ ਬਚਾਉਣ ਦੀ ਲੋੜ ਆ। ਅੱਜ ਸਾਨੂੰ ਡਟ ਕੇ ਡਾਕਟਰ ਰੀਤੂ ਜੀ ਦਾ ਸਾਥ ਦੇਣਾ ਚਾਹੀਦਾ। ਸਾਰੇ ਚੰਡੀਗੜ੍ਹ ਦੇ ਜਿੰਨੇ ਬਹੁਜਨ ਸਮਾਜ ਦੇ ਲੋਕ ਨੇ, ਜੇ ਤੁਸੀਂ ਜਾਗ ਗਏ ਤਾਂ ਸਾਰਾ ਕੁਝ ਬਚ ਜੂ, ਨਹੀਂ ਫਿਰ ਤੁਹਾਡੇ ਉਹੀ ਕੁਝ ਹੋਣਾ ਜਿਹੜਾ ਕੁਝ ਪਹਿਲਾਂ ਹੁੰਦਾ ਸੀ। ਅੱਜ ਵੀ ਜਿਹੜੇ ਬਾਹਰਲੇ ਯੂਪੀ ਦੇ ਵਿੱਚ ਚਲੇ ਜਾਓ, ਚਾਹੇ ਤੁਸੀਂ ਰਾਜਸਥਾਨ ਦੇ ਵਿੱਚ, ਮੈਂ ਕੱਲ੍ਹ ਇੱਕ ਖਬਰ ਪੜ੍ਹੀ ਆ, ਉਹ ਦੇਖੀ ਟੀਵੀ ਆਈ ਜਾਂਦੀ ਸੀ ਕਿ ਇੱਕ ਦਲਿਤ ਪਰਿਵਾਰ ਦਾ ਜਿਹੜਾ ਸੀਗਾ ਬੱਚਾ ਵਿਆਹੁਣ ਚੱਲਿਆ ਸੀ, ਉਹਨੂੰ ਜਿਹੜੇ ਠਾਕਰ ਨੇ ਵੱਡੇ ਉੱਚੀਆਂ ਜਾਤਾਂ ਵਾਲੇ ਨੇ, ਉਹਨਾਂ ਨੇ ਕਹਿੰਦੇ ਸੀ ਤੈਨੂੰ ਰੋਕਾਂਗੇ, ਤੈਨੂੰ ਘੋੜੇ ਨਹੀਂ ਚੜ੍ਹਨ ਦੇਣਾ। ਕੱਲ੍ਹ ਪੂਰਾ ਪ੍ਰਸ਼ਾਸਨ ਲਾ ਕੇ, ਕੱਲ੍ਹ ਦੀ ਖਬਰ ਆ, ਤੁਸੀਂ ਪੜ੍ਹ ਸਕਦੇ ਹੋ ਸੋਸ਼ਲ ਮੀਡੀਆ ਤੇ, ਉਹਦਾ ਫਿਰ ਬਰਾਤ ਕਢਾਈ ਗਈ। ਇੱਥੋਂ ਤੱਕ ਕਿ ਜਿਹੜੇ ਬੱਚੇ ਬੱਚੀਆਂ ਨੇ ਉਹ ਸੇਫ ਨਹੀਂ ਹੈਗੀਆਂ। ਦਲਿਤ ਸਮਾਜ ਦੇ ਦਿਨ ਦਿਹਾੜੇ ਰੇਪ ਕੀਤੇ ਜਾਂਦੇ ਨੇ, ਨੌਜਵਾਨਾਂ ਨੂੰ ਖਤਮ ਕੀਤਾ ਜਾਂਦਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਰ ਐਸ ਐਸ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਇਹ ਤੋਂ ਵੀ ਵੱਧ ਜ਼ੁਲਮ ਹੋਣਗੇ ਬਹੁਜਨ ਸਮਾਜ ਦੇ ਲੋਕਾਂ ਉੱਤੇ। ਹੁਣ ਬਹੁਜਨ ਸਮਾਜ ਦੇ ਲੋਕਾਂ ਨੇ ਦੇਖਣਾ ਵੀ ਅਸੀਂ ਵੋਟ ਕਿਹਨੂੰ ਪਾਉਣੀ ਹੈ। ਉਹੀ ਲੈ ਕੇ ਆਉਣੇ ਨੇ ਜਿਨ੍ਹਾਂ ਨੇ ਸੰਵਿਧਾਨ ਖਤਮ ਕਰਨ ਤੇ ਜਿਹੜੇ ਤੁਲੇ ਹੋਏ ਨੇ, ਜਾਂ ਜਿਨ੍ਹਾਂ ਨੇ ਨਵਾਂ ਭਾਰਤ ਸਿਰਜਣਾ, ਨਵੇਂ ਇੱਥੇ ਬੁਲੰਦੀਆਂ ਨੂੰ ਛੂਹਣਾ, ਚੰਗੇ ਕੰਮ ਕਰਦੇ ਨੇ, ਆਪਾਂ ਉਹਨੂੰ ਲੈ ਕੇ ਆਈਏ। ਡਾਕਟਰ ਰੀਤੂ ਜੀ ਦਾ ਸਾਥ ਦਿਓ। ਇਹਨਾਂ ਬੇਨਤੀਆਂ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਜੋ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਪੂਰੀ ਗਰਮਾ ਗਰਮੀ ਹੋ ਰਹੀ ਹੈ। ਜਿੱਥੇ ਇੱਕ ਕੁਦਰਤੀ ਤੌਰ ਤੇ ਇੱਥੇ ਇੰਨੀ ਗਰਮੀ ਹੈ, ਉੱਥੇ ਚੋਣਾਂ ਦਾ ਮਾਹੌਲ ਵੀ ਗਰਮ ਹੈ। ਸਭ ਪਾਰਟੀਆਂ ਆਪੋ ਆਪਣੇ ਕੈਂਡੀਡੇਟ ਨੂੰ ਜਿਤਾਉਣ ਵਾਸਤੇ ਜ਼ੋਰ ਲਗਾ ਰਹੀਆਂ ਨੇ। ਐਤਕੀ ਚੰਡੀਗੜ੍ਹ ਤੋਂ ਬੀਐਸਪੀ ਦੇ ਕੈਂਡੀਡੇਟ ਡਾਕਟਰ ਰੀਤੂ ਸਿੰਘ ਜੀ ਖੜੇ ਨੇ ਤੇ ਇਹ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਹਨਾਂ ਨੇ ਆਰਐਸਐਸ ਬੀਜੇਪੀ ਖਿਲਾਫ ਚੰਡੀ ਦਿੱਲੀ ਦੇ ਵਿੱਚ ਮੋਰਚਾ ਖੋਲ੍ਹਿਆ, ਨੱਕ 'ਚ ਦਮ ਕਰ ਰੱਖ ਕੇ ਰੱਖਿਆ ਸਰਕਾਰਾਂ ਦੇ। ਆਪ ਸਾਰਿਆਂ ਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਜੋ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਪੂਰੀ ਗਰਮਾ ਗਰਮੀ ਹੋ ਰਹੀ ਹੈ। ਜਿੱਥੇ ਇੱਕ ਕੁਦਰਤੀ ਤੌਰ ਤੇ ਇੱਥੇ ਇੰਨੀ ਗਰਮੀ ਹੈ, ਉੱਥੇ ਚੋਣਾਂ ਦਾ ਮਾਹੌਲ ਵੀ ਗਰਮ ਹੈ। ਸਭ ਪਾਰਟੀਆਂ ਆਪੋ ਆਪਣੇ ਕੈਂਡੀਡੇਟ ਨੂੰ ਜਿਤਾਉਣ ਵਾਸਤੇ ਜ਼ੋਰ ਲਗਾ ਰਹੀਆਂ ਨੇ। ਐਤਕੀ ਚੰਡੀਗੜ੍ਹ ਤੋਂ ਬੀਐਸਪੀ ਦੇ ਕੈਂਡੀਡੇਟ ਡਾਕਟਰ ਰੀਤੂ ਸਿੰਘ ਜੀ ਖੜੇ ਨੇ ਤੇ ਇਹ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਹਨਾਂ ਨੇ ਆਰਐਸਐਸ ਬੀਜੇਪੀ ਖਿਲਾਫ ਚੰਡੀ ਦਿੱਲੀ ਦੇ ਵਿੱਚ ਮੋਰਚਾ ਖੋਲ੍ਹਿਆ, ਨੱਕ 'ਚ ਦਮ ਕਰ ਰੱਖ ਕੇ ਰੱਖਿਆ ਸਰਕਾਰਾਂ ਦੇ।